ਤੇ ਪ੍ਰੇਮ ਦੇ ਵਿੱਚ ਬਸ ਕਹਿੰਦੀ ਗਈ ਤੇ ਕਹਿ ਦਿੱਤਾ ਉਲਟਾ। ਕਹਿੰਦੇ, ਤੁਸੀਂ ਪਾਪੀ, ਅਸੀਂ ਬਖਸ਼ਣਹਾਰ, ਤੂੰ ਮੰਗਤਾ, ਅਸੀਂ ਦੇਵਣਹਾਰ। ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਕਹਿ ਦਿੱਤਾ। ਸੇਵਾਦਾਰ ਨੇ ਬਾਂਹ ਤੋਂ ਫੜ ਕੇ, ਲੂਣਿਆ, ਮਾਈ ਇਹ ਕੀ ਕਹਿੰਦੀ ਹੈ? ਤੂੰ ਗਲਤ ਬੋਲੀ ਜਾਂਦੀ ਹੈ। ਸਾਨੂੰ ਵੀ ਡਰਾ ਕੇ ਇਸੇ ਤਰ੍ਹਾਂ ਰੱਖਿਆ, ਬਾਣੀ ਗਲਤ ਪੜ੍ਹੋਗੇ ਤਾਂ ਬੜਾ ਪਾਪ ਲੱਗ ਜਾਣਾ ਜੀ। ਦੇਖੋ, ਜਿਹੜਾ ਜਾਣ ਬੁੱਝ ਕੇ ਪੜ੍ਹੇ, ਧਿਆਨ ਨਾ ਦੇ, ਬਿਲਕੁਲ ਗੁਰੂ ਸੱਤਵੇਂ ਪਾਤਸ਼ਾਹ ਜੀ ਨੇ ਪਾਵਨ ਬਚਨ ਕਹੇ ਨੇ ਜੀ, ਭਾਵੇਂ ਉਹ ਬਚਨ ਕਵੀ ਸੰਤੋਖ ਸਿੰਘ ਨੇ ਲਿਖੇ ਨੇ ਕਿ ਜਿਨ ਭੈ ਬਾਣੀ ਅਦਬ ਨਾ ਰਾਖਾ, ਸੋ ਜਾਨੋ ਨਾਹਿ ਸਿੱਖ ਹਮਾਰਾ। ਅਦਬ ਤੇ ਕਰਨਾ ਹੈ ਨਾ, ਸਤਿਕਾਰ ਕਰਨਾ ਹੈ, ਪਰ ਉੱਥੇ ਛੇਵੇਂ ਪਾਤਸ਼ਾਹ ਜੀ ਨੇ ਸਿਖਾਇਆ ਕਿ ਸਤਿਕਾਰ ਇਸ ਤਰ੍ਹਾਂ ਵੀ ਹੁੰਦਾ ਜੀ। ਸੇਵਾਦਾਰ ਨੂੰ ਰੋਕ ਦਿੱਤਾ, ਕਹਿੰਦੇ ਨਹੀਂ, ਮਾਈ ਜੋ ਕੁਝ ਕਹਿੰਦੀ, ਮਾਈ ਠੀਕ ਕਹਿ ਰਹੀ ਹੈ, ਕਿਉਂਕਿ ਮਾਈ ਦੀ ਭਾਵਨਾ ਤੇ ਹੀ ਹੈ ਨਾ ਕਿ ਮੈਂ ਮੰਗਣ ਵਾਸਤੇ ਆਈ ਹਾਂ, ਤੁਸੀਂ ਬਖਸ਼ਣ ਵਾਲੇ ਹੋ। ਉਹ ਪਿਆਰ।